ਹਾਂਜੀ ਪ੍ਰਧਾਨ ਸਾਹਿਬ, ਕੀ ਮਸਲਾ ਵਾ ਤੇ ਕੀ ਤੁਹਾਡਾ ਨਾਮ ਆ, ਕਿਹੜਾ ਪਿੰਡ ਹੈ ਜੀ?
ਸਰ, ਨਾਮ ਮੇਰਾ ਮਨਾਮ ਸੀ ਹੈ, ਪਿੰਡ ਮੇਰਾ ਘੋਗਾ। ਤੇ ਸਰ, ਇਹ ਨਾਲਾ 50 60 ਸਾਲ ਤੋਂ ਚੱਲਦਾ ਰਿਹਾ ਤੇ ਹੁਣ ਆਣ ਕੇ ਇਹਨਾਂ ਨੇ ਸਰਪੰਚ ਨੇ ਬੰਦ ਕਰਵਾ ਦਿੱਤਾ ਗਿਆ ਪੰਚਾਇਤ ਵੱਲੋਂ। ਤੇ ਸਾਡੇ ਜਿੰਨੇ ਜੀ ਆਪਾਂ ਸਾਰਿਆਂ ਦੇ ਵਿਚਾਰਿਆਂ ਦੇ ਅੰਗੂਠੇ ਗਾਠੇ ਲਵਾ ਕੇ ਦਰਖਾਸਤਾਂ ਵੀ ਦਿੱਤੀਆਂ ਤੇ ਅਜੇ ਤੀਕਰ ਸਾਡੀ ਕੋਈ ਸੁਣਾਈ ਨਹੀਂ ਹੋਈ। ਸਾਰੀਆਂ ਦਰਖਾਸਤਾਂ ਸਾਡੀਆਂ ਨੰਬਰੀ ਪਈਆਂ ਜੀ। ਡੀਸੀ ਸਾਹਿਬ ਨੂੰ ਦਿੱਤੀਆਂ, ਬੀਡੀਓ ਸਾਹਿਬ ਨੂੰ ਦਿੱਤੀਆਂ, ਬੀਡੀਓ ਸਾਹਿਬ ਨੂੰ ਹੀ ਦਿੱਤੀ ਜੇ ਪਿਛਲੀ 29 ਤਰੀਕ ਦੀ ਤੇ ਅੱਜ ਹੋ ਗਈ ਜੇ 3 ਤਰੀਕ ਕੇ 2 ਆ ਮੇਰਾ ਸਾਹਿਬ।
ਹਾਂਜੀ, ਜਿਹੜਾ ਇਹ ਤੁਹਾਡਾ ਮਸਲਾ ਚੱਲ ਰਿਹਾ ਹੈ ਨਾਲੇ ਦਾ, ਇਹਦੇ ਬਾਰੇ ਤੁਸੀਂ ਕਿਹਨੂੰ ਕਿਹਨੂੰ ਅੱਜ ਤੱਕ ਦਰਖਾਸਤ ਦੇ ਚੁੱਕੇ ਜੀ?
ਸਰ, ਆਪਾਂ ਨੇ ਦਿੱਤੀ ਪਹਿਲਾਂ ਵੀਡੀਓ ਦਫ਼ਤਰ, ਬੀਡੀਓ ਸਾਹਿਬ।
ਅੱਛਾ ਜੀ।
ਉਹ ਅੱਜ ਉਹਨੂੰ ਮਹੀਨੇ ਤੋਂ ਉੱਪਰ ਜਾ ਰਿਹਾ ਜੇ, 29 ਤਰੀਕ ਦੀ ਦੇ ਰਹੀ ਅਜੇ। ਤੇ ਉਦੋਂ ਬਾਅਦ ਆਪਾਂ ਦਿੱਤੀ ਜੇ ਇੱਕ ਦਰਖਾਸਤ ਐਸਐਸਪੀ ਸਾਹਿਬ ਨੂੰ।
ਜੀ।
ਐਸਐਸਪੀ ਸਾਹਿਬ ਨੂੰ ਦਿੱਤੀ ਤੇ ਉਹ ਪੁਲਿਸ ਨੇ ਸਾਡੇ ਤੇ ਕੋਈ ਕਾਰਵਾਈ ਨਹੀਂ ਕੀਤੀ ਉਦੋਂ ਦੀ। ਇਹਦੇ ਤੇ ਨਾਲੇ ਤੇ ਰੋਕਣ ਵਾਸਤੇ ਆਪਾਂ ਦਿੱਤੀ ਵੀ ਨਾਲਾ ਰੋਕੋ ਜੀ। ਤੇ ਜਿਹੜਾ ਪੰਚਾਇਤ ਅਫਸਰ ਸੀ, ਉਹਨੇ ਨਾ ਤੇ ਪੁਲਿਸ ਨੂੰ ਕੋਈ ਕਾਰਵਾਈ ਕੱਢੀ ਆ ਤੇ ਨਾ ਉਹਨੇ ਚਿੱਠੀ ਕੱਢੀ ਆ ਐਚਐਸਓ ਸਾਹਿਬ ਨੂੰ। ਤੇ ਇਹ ਜਿਹੜੀ ਆ ਡਿਪਟੀ ਕਮਿਸ਼ਨਰ ਨੂੰ ਫਿਰ ਮੈਂ ਗਿਆ, ਚਾਰੇ ਪਾਸੇ ਦੇਖ ਦਾਖ ਕੇ ਤੇ ਡੀਐਸਪੀ ਕੋ, ਐਸਐਸਪੀ, ਡੀਸੀ ਸਾਹਿਬ ਕੋ ਗਿਆ। ਡੀਸੀ ਸਾਹਿਬ ਕੋ ਜਾ ਕੇ ਫਿਰ ਮੈਂ ਉੱਥੇ ਪਹੁੰਚਾ ਤੇ ਉਹਨਾਂ ਨੇ ਮੇਰੀ ਸੁਣਾਈ ਕੀਤੀ ਆ। ਉਹ ਹੁਣ ਇਸ ਵੇਲੇ ਜਿਹੜੀ ਸਾਡੀ ਦਰਖਾਸਤ ਆ, ਉਹ ਜਾ ਰਹੀ ਆ ਜੀ ਇਹਦੇ ਕੋਲ ਆ ਤਹਿਸੀਲਦਾਰ ਸਾਹਿਬ ਕੋਲ। ਤਹਿਸੀਲਦਾਰ ਸਾਹਿਬ ਨੇ ਗਾੜੀ ਗਰਦੌਰ ਨੂੰ ਮਾਰਕ ਕਰ ਦਿੱਤੀ ਆ। ਤੇ ਹੁਣ ਵੇਖੋ ਸਵੇਰੇ ਉਹਦੀ ਕੀ ਸੁਣਾਈ ਹੁੰਦੀ ਆ, ਕੀ ਨਹੀਂ ਹੁੰਦੀ।
ਇਹਦੇ ਬਾਰੇ ਤੁਸੀਂ ਕਿਹੜੇ ਥਾਣੇ ਦੇ ਵਿੱਚ ਆਪਣੀ ਅਰਜ਼ੀ ਜਿਹੜੀ ਦੇ ਚੁੱਕੇ ਜੀ?
ਇਹਦੇ ਬਾਰੇ ਅਸੀਂ ਦਿੱਤੀ ਆ ਜੀ, ਅਰਜੀ ਦਿੱਤੀ ਆਪਾਂ ਸਦਰ ਥਾਣਾ।
ਸਦਰ ਥਾਣਾ, ਤੇ ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ?
ਨਹੀਂ ਕੀਤੀ ਗਈ ਜੀ। ਅਸੀਂ ਬੜੇ
ਕਿੰਨੇ ਦਿਨ ਹੋ ਗਏ ਆ ਜੀ ਤੁਹਾਡੀ ਇਹ ਦਰਖਾਸਤ ਦਿੱਤੀ ਨੂੰ?
ਇਹਨੂੰ ਕੋਈ 15 ਦਿਨ ਹੋ ਚੱਲੇ ਆ ਚੱਲਦੀ ਨੂੰ।
ਕਿੰਨੀ ਤਰੀਕ ਤੇ ਦਿੱਤੀ ਆ ਜੀ?
ਤਰੀਕ ਤੇ ਇੱਥੇ ਲਿਖੀ ਹੋਣੀ ਮੇਰੇ ਕੋਲ।
ਠੀਕ ਹੈ ਜੀ।
ਤੇ ਬਾਕੀ ਇਹ ਆ ਵੀ ਇਹ ਦਰਖਾਸਤ ਨੰਬਰੀ ਜੇ ਐਸਐਸਪੀ ਸਾਹਿਬ ਨੂੰ ਦਿੱਤੀ ਆਪਾਂ, ਜਦੋਂ ਸਾਡੀ ਸੁਣਾਈ ਨਹੀਂ ਕੋਈ ਇਹਨਾਂ ਕੀਤੀ ਤਾਂ ਹਾਂ ਐਸਐਸਪੀ ਸਾਹਿਬ ਨੂੰ ਦਿੱਤੀ ਆ।
ਜਿਹੜਾ ਨਾਲਾ ਵਾ ਤੁਹਾਡਾ, ਉਹ ਕਿਹਨਾਂ ਨੇ ਵਲਿਆ ਹੋਇਆ ਵਾ, ਕਿਹਨਾਂ ਨੇ ਉੱਪਰ ਦੀਵਾਰ ਕੀਤੀ ਹੈ, ਉਹਨਾਂ ਦਾ ਨਾਮ ਕੀ ਹੈ ਜੀ?
ਉਹ ਨਾਲਾ ਸਾਡੀ ਇੱਥੇ ਭੈਣ ਸੀ ਬਲਵਿੰਦਰ ਕੌਰ, ਬਿੰਦਰ ਕੌਰ ਆ ਦਾ ਨਾਂ, ਉਹ ਰਹਿੰਦੀ ਸੀ ਇੱਥੇ, ਬਲਵਿੰਦਰ ਕੌਰ। ਉਹਦੀ ਮਾਂ ਨੇ ਇਹ ਜਿਹੜੀ ਜਗ੍ਹਾ ਸੀ ਆਪਣੇ ਮਾਂ ਪਿਓ ਦੀ ਜਗ੍ਹਾ ਵੇਚੀ ਆ ਮਨੋਹਰ ਮਸੀਹ ਨੂੰ ਉਹਨੇ, ਤੇ ਮਨੋਹਰ ਮਸੀਹ ਨੇ ਕੰਧ ਕਰ ਲਈ ਆ ਨਾਲੇ ਤੇ ਸਰਕਾਰੀ ਇੱਟ ਪੁੱਟ ਕੇ ਉਹਦੀ ਦੁਰਵਰਤੋਂ ਕਰਕੇ ਤੇ ਉੱਤੇ ਕੰਧ ਸਾਰ ਲਈ ਆ।
ਠੀਕ ਹੈ ਜੀ। ਇਸ ਤੋਂ ਇਲਾਵਾ ਤੁਹਾਡੇ ਪਿੰਡ ਦੀ ਪੰਚਾਇਤ ਜਾਂ ਹੋਰ ਕੋਈ ਮੋਹਤਬਰ ਬੰਦੇ ਨੂੰ ਤੁਸੀਂ ਕਿਹਾ ਜਿਨ ਕਿ ਸਾਡਾ ਬਹਿ ਕੇ ਕੰਪਰੋਮਾਈਜ਼ ਕਰਵਾਓ ਜਾਂ ਇਹਨਾਂ ਨਾਲਾ ਚਾਲੂ ਹੋਣਾ ਚਾਹੀਦਾ?
ਪੰਚਾਇਤ ਨੂੰ ਆਪਾਂ ਸਾਰੇ ਜਿੰਨੇ ਆਪਣੇ ਭੈਣਾਂ ਖਲੋਤੀਆਂ ਜਾਂ ਮੇਰੀਆਂ ਭੈਣਾਂ ਜਾਂ ਮੇਰੀਆਂ ਭਰਜਾਈਆਂ ਜਾਂ ਮੇਰੀਆਂ ਨੋਹਾਂ ਸਾਰੀਆਂ ਖਲੋਤੀਆਂ, ਆਪਾਂ ਸਾਰਿਆਂ ਨੇ ਪੁੱਛਿਆ ਇੱਕ ਵਾਰੀ ਇੱਥੇ ਜਦੋਂ ਆਇਆ ਉਹ, ਇੱਥੇ ਖੁਦ ਆਇਆ ਸੀ ਆਪ, ਉਹਨੇ ਕੋਈ ਕਾਰਵਾਈ ਨਹੀਂ ਕੀਤੀ, ਨਾ ਉਹਨੇ ਬੰਦ ਹੀ ਕੀਤਾ। ਤੇ ਫਿਰ ਜਦੋਂ ਇੱਕ ਦਿਨ ਫਿਰ ਮੈਨੂੰ ਫੋਨ ਆਇਆ, ਮੈਂ ਵੀ ਸਰਪੰਚ ਸਾਹਿਬ, ਤੁਸੀਂ ਇੰਨੀ ਕੁ ਮਿਹਰਬਾਨੀ ਕਰੋ ਸਾਡੇ ਤੇ ਵੀ ਤੁਹਾਨੂੰ ਮੈਂ ਤਹਿਸੀਲਦਾਰ ਵੱਲੋਂ ਮਾਰਕ ਹੋਈ ਦਰਖਾਸਤ ਤੁਹਾਡੇ ਆਉਣ ਵਾਲੀ ਤੁਹਾਡੇ ਕੋਲ ਤੇ ਤੁਹਾਡੇ ਤੇ ਮੁੜ ਕੇ ਤੁਹਾਨੂੰ ਪੁੱਛਗਿੱਛ ਹੋਣੀ ਆ ਤੇ ਤੁਸੀਂ ਉਹਨੂੰ ਡੱਕੋ। ਉਹਨੇ ਕੋਈ ਉਹਨੂੰ ਰੁਕਾਵਟ ਨਹੀਂ ਕੀਤੀ ਤੇ ਨਾ ਉਹਨੇ ਬੀਡੀਓ ਸਾਹਿਬ ਦੀ ਸੁਣੀ ਤੇ ਨਾ ਤਹਿਸੀਲਦਾਰ ਵਾਲੀ ਦਰਖਾਸਤ ਦੀ ਉਹਨੇ।
ਤੁਹਾਡੇ ਕੋਲ ਇਸ ਟਾਈਮ ਸਰਪੰਚ ਸਾਹਿਬ ਦਾ ਨੰਬਰ ਹੈਗਾ ਜੀ?
ਸਰਪੰਚ ਸਾਹਿਬ ਦਾ ਨੰਬਰ ਹੈਗਾ।
ਹਾਂਜੀ, ਫੋਨ ਲਾਓ ਜੀ ਸਰਪੰਚ ਸਾਹਿਬ ਨੂੰ।
ਹਾਂ। ਉਹ ਕੱਢ ਕੋਈ ਕਹਿੰਦੇ।
ਹਾਂਜੀ, ਅਸੀਂ ਸਰਪੰਚ ਸਾਹਿਬ ਨੂੰ ਫੋਨ ਲਗਾ ਰਹੇ ਹਾਂ ਜੀ, ਦੇਖਦੇ ਹਾਂ ਸਰਪੰਚ ਸਾਹਿਬ ਕੀ ਗੱਲ ਕਹਿੰਦੇ ਨੇ। ਸਰਪੰਚ ਸਾਹਿਬ ਦਾ ਫੋਨ ਬਿਜੀ ਆ ਰਿਹਾ, ਦੁਬਾਰਾ ਫੇਰ ਲਗਾਉਂਦੇ ਹਾਂ। ਸਰਪੰਚ ਸਾਹਿਬ ਫੋਨ ਨਹੀਂ ਚੁੱਕ ਰਹੇ। ਇਸ ਤੋਂ ਬਾਅਦ ਅਸੀਂ ਐਸਐਚਓ ਸਾਹਿਬ ਨੂੰ ਫੋਨ ਲਗਾ ਕੇ ਦੇਖਦੇ ਹਾਂ ਐਸਐਚਓ ਸਾਹਿਬ ਕੀ ਕਹਿੰਦੇ ਨੇ। ਉਹਦੇ ਬਾਅਦ 'ਚ ਪਿੰਡ ਦੇ ਮਸਲੇ ਦੀ ਜੋ ਵੀ ਗੱਲ ਹੈ, ਉਹ ਅਗਲੇ ਤੁਹਾਨੂੰ ਥੋੜ੍ਹੇ ਦੇਰ ਬਾਅਦ ਦੱਸਦੇ ਹਾਂ ਕਿ ਕੀ ਮਸਲਾ ਹੈ, ਕੀ ਹੋ ਰਿਹਾ ਹੈ, ਕੀ ਨਹੀਂ ਹੋ ਰਿਹਾ। ਹਾਂਜੀ ਐਸਐਚਓ ਸਾਹਿਬ, ਮਨਜੀਤ ਸਿੰਘ ਬੋਲਦਾ ਜੀ, ਸੱਚ ਦੀ ਆਵਾਜ਼ ਨਿਊਜ਼ ਚੈਨਲ ਤੋਂ। ਹਾਂਜੀ ਸਰ, ਇਹ ਵੀਡੀਓ ਚੱਲ ਰਹੀ ਹੈ ਜੀ, ਵੀਡੀਓ ਚੱਲ ਰਹੀ ਜੇ, ਉਹਦੇ ਵੀਡੀਓ ਦੇ ਵਿੱਚ ਹੀ ਤੁਹਾਡੇ ਨਾਲ ਗੱਲ ਕਰ ਰਹੇ ਹਾਂ ਸਰ। ਜਿਹੜਾ ਘੋਗੇ ਪਿੰਡ ਦਾ ਮਸਲਾ ਜੇ ਨਾਲੇ ਦਾ, ਉਹਦੇ ਵਾਸਤੇ ਜੀ। ਘੋਗਾ ਪਿੰਡ ਜੇ, ਜਿਹੜਾ ਘੋਗੇ ਪਿੰਡ ਦਾ ਨਾਲੇ ਦਾ ਮਸਲਾ ਜੀ, ਮੰਨਾ ਮਸੀਹ ਵੱਲੋਂ ਜੀ, ਮੰਨਾ ਮਸੀਹ ਵੱਲੋਂ। ਹਾਂਜੀ, ਹਾਂਜੀ, ਉਹ ਮਸਲਾ ਜਿਹੜਾ ਨਾਲੇ ਦਾ ਸੀਗਾ, ਉਹਦੇ ਤੇ ਕੰਧ ਉਹਨਾਂ ਨੇ ਕਰ ਲਈ ਆ। ਉਹਨਾਂ ਤੁਹਾਡੇ ਕੋਲ ਐਪਲੀਕੇਸ਼ਨ ਵੀ ਲਿਖਾ ਕੇ ਗਏ ਸੀ ਕਿ ਉਹ ਨਾਲਾ ਸਾਡਾ ਕਢਵਾ ਦਿਓ, ਤੇ ਪੁਲਿਸ ਨੇ ਕੋਈ, ਹਾਂਜੀ। ਉਹ ਤੁਹਾਡਾ ਸਬੰਧ ਨਹੀਂ ਸਰ, ਤੁਸੀਂ ਡਕਵਾ ਤੇ ਸਕਦੇ ਸੀ ਨਾ, ਡੱਕ ਤੇ ਸਕਦੇ ਸੀ। ਤੁਸੀਂ ਬੁਲਾਇਆ, ਇਹ ਆਏ ਨਹੀਂ ਜੇ? ਠੀਕ ਹੈ ਜੀ। ਤੇ ਉਹਨਾਂ ਨੇ ਨਾਲੇ ਦੇ ਉੱਪਰ ਸਰ, ਉਹਨਾਂ ਨੇ ਜਿਹੜੀ ਨਾਲੇ ਦੇ ਉੱਪਰ ਦੀਵਾਰ ਕਰੀ ਹੋਈ ਆ, ਉਹ ਉਹਨਾਂ ਤੇ ਕਾਰਵਾਈ ਬਣਦੀ ਹੈ ਕਿ ਨਹੀਂ?
ਠੀਕ ਹੈ ਜੀ। ਇਹ ਜੀ ਵੀਡੀਓ, ਇਹ ਐਸਐਚਓ ਸਾਹਿਬ ਕਹਿੰਦੇ ਨੇ ਕਿ ਇਹ ਬੀਡੀਓ ਸਾਹਿਬ ਦਾ ਕੰਮ ਹੈ। ਆਪਾਂ ਬੀਡੀਓ ਸਾਹਿਬ ਨੂੰ ਗੱਲ ਕਰਕੇ ਉਸ ਨਾਲ ਬਾਅਦ ਜੋ ਵੀ ਕਾਰਵਾਈ ਹੋਗੀ ਉਹ ਕਰਾਂਗੇ। ਤੁਸੀਂ ਦੇਖ ਰਹੇ ਜੇ SACH DI AWAZ 24 news ਤੇ ਮੈਂ ਹਾਂ ਮਨਜੀਤ ਸਿੰਘ। ਸੱਚ ਦੀ ਆਵਾਜ਼, ਜੋ ਸੱਚੀ ਆਵਾਜ਼ ਹੈ ਉਹ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰਦੇ ਹਾਂ।